ਉਹ ਪਠਾਨ ਕਹਿੰਦਾ ਵੀ ਅਹੀਂ 500 ਪਠਾਨ ਦੀ ਜੁੰਡ ਸਾਹ 500 ਬੰਦੇ ਅਹੀਂ ਸਾਰਿਆਂ ਸਲਾਹ ਕੀਤੀ ਇਹ ਹਵਾਲੀ ਨਲਵੇ ਨੂੰ ਪੈਸੇ ਨਹੀਂ ਦੇਣੇ ਇਹ ਹਾਥੀ ਧੋਣੇ ਆ ਗੋਲੋਂ ਹੀ ਲਾਉਣਾ ਆ ਕੰਮ ਹੀ ਨਵੇੜਨਾ ਆ ਉਹਨਾਂ 500 ਬੰਦਿਆਂ ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਗੇ ਪਿਓ ਦਾ ਪੋਤਿਆਂ ਤੇ ਕੱਲਾ ਆ ਤੇ ਅੱਜ ਪੈਸੇ ਲੈ ਕੇ ਜਾ ਅਹੀਂ ਪੈਸੇ ਦੇਣ ਨਹੀਂ ਆਉਣਾ ਜੇ ਪਿਓ ਦਾ ਤੇ ਕੱਲਾ ਢਕੇ ਲੈ ਜੀ ਉਹ ਚਿੱਠੀ ਆ ਗਈ ਨਲਵੇ ਤੱਕ ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜੀ ਨਵੇਂ ਲਿਖਦੇ ਨੇ ਉਹ ਫਿਰ ਸਾਜ ਧੜ ਕੇ ਉਹ ਪਠਾਨ ਦੱਸਦਾ ਕਿੰਨੇ ਬਲਪੀ ਉਹਦਾ ਕੋਤ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਸਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓ ਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਸਰਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਆਇਆ ਉਹਨਾਂ ਆਖਿਆ ਵੀ ਪੈਸੇ ਲੈਣੇ ਆਇਆ ਨਾ ਹਰੀ ਸਿੰਘ ਦਲੂਆ ਕਹਿੰਦਾ ਪੈਸੇ ਲੈਣੇ ਆਇਆ ਉਹਨਾਂ ਆਖਿਆ ਫਿਰਹੀਂ ਤੇ ਪੈਸੇ ਦੇਣੇ ਨਹੀਂ ਨਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਤੇ ਵੀ ਨਹੀਂ ਆਇਆ ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੜੀ ਆ ਹੇ ਲਿਖਿਆ ਹੀ ਮੇਰੇ ਪਿਓ ਦਾ ਪੋਤਿਆਂ ਦੇ ਖਲਾ ਆ ਮੈਂ ਤਾਂ ਆ ਆ ਵੇਖ ਲਓ ਕੱਲਾ ਹੀ ਆਇਆ ਤੁਹਾਡੇ ਪੈਸੇ ਤੇ ਬੈਠਾ ਮੈਂ ਉਹਨੇ ਆਖਿਆ ਮੈਂ ਪਿਓ ਦਾ ਦੇ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੋਤਿਆਂ ਦੇ ਮੇਰੇ ਗੱਲ ਪਵੇ ਤੇ ਮੈਂ ਨਾ ਪਿਓ ਦਾ ਦੇ ਆ ਗਿਆ ਆ ਖਲੋਤਾ ਹੁਣ ਜੇ ਤੁਹਾਡੇ ਦੇ ਕੋਈ ਪਿਓ ਦਾ ਦੇ ਮੇਰੇ ਗੱਲ ਪਾਉ ਉਹ 500 ਬੰਦਿਆਂ ਦੇ ਰੰਗ ਉੱਤ ਗਏ ਥਰਾਨੀ ਦੀ ਗੱਲ ਹੈ ਨਾ ਕੱਲ ਨਹੀਂ ਬੰਦਾ ਕਵੇ ਵੀ ਆ ਜਾਓ ਮੇਰੇ ਕੋਲ ਗੱਲ ਪਵੇ ਜਾ ਤਾਂ ਮਹਾਮਲੀ ਹੋਊ ਤੇ ਜਾਂ ਮਹਾਮੂਰਖ ਹੋ ਹੁਣ ਨਲਵਾ ਮੂਰਖ ਤੇ ਨਹੀਂ ਤੇ ਬਹਾਵਲੀ ਉਹਦੇ ਕਿਤਾ ਕੋਈ ਜੜਾ ਉਹਦੇ ਗੱਲ ਪੈਂਦਾ ਉਹ ਉਹ ਪਠਾਨ ਦੱਸਦਾ ਉਹ ਕਹਿੰਦਾ ਪਾਪਾ ਜੀ ਉਹ ਕੱਲੇ ਸਰਦਾਰ ਨੇ ਆਖਾ ਜੇ ਹੁਣ ਤੁਹਾਡੇ ਕੋਈ ਪਿਓ ਦਾ ਮੇਰੇ ਗੱਲ ਪਵੇ ਕਹਿੰਦੇ ਸਾਰੇ ਸੁਣ ਹੋਗੇ ਨਲਵਾ ਨੇ ਆਖਾ ਮੈਂ ਦੂਜੀ ਵਾਰੀ ਦੇਣੀ ਆ ਦੂਜੀ ਵਾਰ ਦਾ ਮੌਕਾ ਆ ਵੇਖ ਲੋ ਜਿੰਨੇ ਬਾਵਾਂ ਛੋੜੀਆਂ ਛੋੜੋ ਮੇਰੇ ਜਨਾਬ ਮੁੜ ਕੇ ਨਾ ਆਵੇ ਨਲਵਾ ਮਾਰ ਕੇ ਤੁਰ ਗਿਆ ਕਹਿਣ ਲੱਗੇ ਜੇ ਇਹ ਦੂਜੇ ਦੇ ਮੋਹਰ ਵੀ ਆਉਗਾ ਹੋਵੇ ਜੋ ਹੋਵੇ ਜੋ ਹੋਵੇ ਕੌਣ ਅਕੇ ਮੇਰੀ ਮੌਤ ਨਲਵਾ ਨਹੀਂ ਮੌਤ ਹੀ ਖਲੋਤੀ ਕਮਤਿਆਂ ਨਵਾਰਗਾ ਦੇਣੀਆਂ ਹੀ ਦੇਤੀਆਂ ਨੇ ਜੇ ਹੁਣ ਮੇਰੇ ਗੱਲ ਨਾ ਪਾਇਆ ਨਾ ਮੈਂ ਫਿਰ ਸਾਰੀ ਮੜ ਦਾਂਗਾ ਜਾਣਾ ਤੇ ਮੈਂ ਉਦਾਂ ਨਹੀਂਗਾ ਤੇ ਤੁਸੀਂ ਮੈਨੂੰ ਵੰਗਾਰ ਕੇ ਸੱਤਿਆ ਨਾ ਉਦਾਂ ਹੀ ਹਲੋ ਕਰਕੇ ਤੁਰ ਜਾ ਰੇ ਕੋਈ ਸ਼ੁਰਮੈ ਵਾਲੀ ਗੱਲ ਹੋਈ ਬਈ ਸੁੱਕਾ ਤੇ ਨਹੀਂ ਮੈਂ ਜਾਣਾ ਜਾਂ ਮੇਰੇ ਗੱਲ ਪਾਓ ਤੇ ਜਾਂ ਫਿਰ ਮੈਂ ਪੈ ਜਾਣਾ ਜੇ ਆਖਰੀ ਵਾਰ ਕਹਿੰਦੇ ਉਹਦੇ ਮੋਹ ਤਿੱਗੀ ਵਾਰੀ ਇਹ ਗੱਲ ਨਿਕਲਣ ਦੀ ਧੀਰ ਸੀ ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਦੇ ਕੋਈ ਸਾਡੇ 500 ਬੰਦੇ 'ਚ ਇੱਕ ਜੀ ਵੀ ਜੁਰਤ ਨਹੀਂ ਪੈਣ ਦੀ ਤੇ ਗੱਲ ਪੈ ਜੀਏ ਕੱਲਾ ਸਰਦਾਰ ਉਹਦਾ ਚਿਹਰਾ ਪਖਦਾ ਸੀ ਬੁਰਜ ਵਰਗਾ ਦਾ ਸਰੀਰ ਸੀ ਸੋਹਣੀ ਉਹਦੀ ਪੱਗ ਸੀ ਗਾਤਰੀ ਉਹਦੇ ਖੰਡਾ ਸੀ ਗਾਜ ਚੌੜਾ ਸੀਨਾ ਸੀ